Live Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਇਸ ਵਕਤ ਦੀ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਨਵਜੋਤ ਸਿੰਘ ਸਿੱਧੂ ਹੋਣਾ ਤੇ ਸਾਢੇ ਅੱਠ ਸੌ ਕਰੋੜ ਰੁਪਏ ਦਾ ਜਿਹੜਾ ਨੋਟਿਸ ਜਾਰੀ ਕੀਤਾ ਗਿਆ। ਦੱਸ ਦਈਏ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਨਵਜੋਤ ਸਿੰਘ ਸਿੱਧੂ ਦੇ ਘਰ ਦੀਆਂ, ਜਿੱਥੋਂ ਇਹ ਸਾਰਾ ਵਿਵਾਦ ਸ਼ੁਰੂ ਹੋਇਆ ਸੀਗਾ। ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਆਪਣੇ ਧਰਮ ਪਤਨੀ ਦੇ ਠੀਕ ਹੋਣ ਤੋਂ ਬਾਅਦ। ਸਿੱਧੂ ਹੋਣਾ ਵੱਲੋਂ ਕਿਹਾ ਗਿਆ ਸੀਗਾ ਕਿ ਕਾਫੀ ਜਿਹੜੀਆਂ ਹੋਮ ਰੈਮਡੀਜ਼ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਉਹਨਾਂ ਦੀ ਪਤਨੀ ਦੀ ਜਿਹੜੀ ਹਾਲਤ ਦੇ ਵਿੱਚ ਸੁਧਾਰ ਹੈ, ਜਿਸ ਦੇ ਵਿੱਚ ਉਹਨਾਂ ਨੇ ਜਿਹੜਾ ਡਾਈਟ ਪਲਾਨ ਵੀ ਆਪਣੀ Facebook ਆਈਡੀ ਤੋਂ ਸ਼ੇਅਰ ਕੀਤਾ। ਦੱਸਿਆ ਗਿਆ ਕਿ ਕੁਝ ਨਿੰਬੂ ਦਾ ਰਸ ਪੀਣ ਦੇ ਨਾਲ ਜਾਂ ਆਮਲਾ ਪੀਣ ਦੇ ਨਾਲ, ਕੋਕੋਨਟ ਹੋ ਗਿਆ ਜਾਂ ਬਦਾਮ ਦਾ ਜਿਹੜਾ ਤੇਲ, ਇਸ ਚੀਜ਼ਾਂ ਦਾ ਯੂਜ਼ ਕਰਨ ਨਾਲ, ਕਨੋਆ ਦਾ ਯੂਜ਼ ਕਰਨ ਨਾਲ ਜਿਹੜਾ ਕੈਂਸਰ ਦੇ ਨਾਲ ਕਾਫੀ ਦਿਨਾਂ ਦੇ ਵਿੱਚ ਜਿਹੜਾ ਚਾਲੀ ਦਿਨ ਦਾ ਸਮਾਂ ਸੀਗਾ, ਇਹ ਲੜਾਈ ਜਿਹੜੀ ਉਹਨਾਂ ਨੇ ਜਿੱਤੀ ਹੈ। ਲੇਕਿਨ ਹੁਣ ਕਿਤੇ ਨਾ ਕਿਤੇ ਵਿਵਾਦ ਖੜਾ ਹੋ ਰਿਹਾ ਇਸ ਮੁੱਦੇ ਦੇ ਉੱਪਰ। ਸਾਢੇ ਅੱਠ ਸੌ ਕਰੋੜ ਰੁਪਏ ਦਾ ਜਿਹੜਾ ਛੱਤੀਸਗੜ੍ਹ ਸਿਵਲ ਸੁਸਾਇਟੀ ਵੱਲੋਂ ਨੋਟਿਸ ਭੇਜਿਆ ਗਿਆ ਕਿ ਕੀ ਇਸ ਤਰੀਕੇ ਨਾਲ ਜਿਹੜਾ ਐਲੋਪੈਥੀ ਦਾ ਲੋਕ ਵਿਰੋਧ ਕਰ ਰਹੇ ਨੇ, ਤੇ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਕਿ ਕੀ ਸ਼ਾਇਦ ਡਾਕਟਰਾਂ ਨੂੰ ਆਪਣੇ ਧੰਦੇ ਬੰਦ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਹੋਣਾ ਵੱਲੋਂ ਕਿਤੇ ਵੀ ਜ਼ਿਕਰ ਨਹੀਂ ਕੀਤਾ ਗਿਆ ਸੀ ਕਿ ਉਹਨਾਂ ਨੇ ਮੈਡੀਕਲ ਜਿਹੜੀ ਨਹੀਂ ਇੰਪਰੂਵਮੈਂਟ ਲਈਆਂ ਜਾਂ ਦਵਾਈਆਂ ਨਹੀਂ ਲਈਆਂ, ਕਿਉਂਕਿ ਉਹਨਾਂ ਨੇ ਕਿਤੇ ਨਾ ਕਿਤੇ ਕਿਹਾ ਕਿ ਜਿਹੜਾ ਚਾਲੀ ਪਰਸੈਂਟ ਇਲਾਜ ਸੀਗਾ ਸਰਕਾਰੀ ਹਸਪਤਾਲ ਦੇ ਵਿੱਚ ਹੋਇਆ ਸੀਗਾ, ਐਲੋਪੈਥੀ ਮੈਡੀਸਿਨ ਵੀ ਚੱਲੀ ਹੈ ਔਰ ਡਾਕਟਰਾਂ ਦਾ ਆਪਣਾ ਰੋਲ ਰਿਹਾ, ਲੇਕਿਨ ਜਿਹੜੀਆਂ ਹੋਮ ਰੈਮੇਡੀ ਸੀਗੀਆਂ ਉਹ ਵੀ ਡਾਕਟਰਾਂ ਦੇ ਕੰਸਲਟੈਂਟ ਦੇ ਨਾਲ ਉਹਨਾਂ ਨੇ ਲਿੱਤੀਆਂ ਤੇ ਉਹਦੇ ਨਾਲ ਜਿਹੜੀ ਵੱਡੀ ਲੜਾਈ ਸੀਗੀ ਕੈਂਸਰ ਦੀ ਲੜੀ ਹੈ। ਦੱਸ ਦਈਏ ਕਿ ਤਿੰਨ ਤੋਂ ਪੰਜ ਪਰਸੈਂਟ ਦਾ ਜਿਹੜਾ ਸਿਰਫ ਬਚਣ ਦਾ ਚਾਂਸ ਦੱਸਿਆ ਜਾ ਰਿਹਾ ਸੀਗਾ ਮਿਸਿਸ ਸਿੱਧੂ ਦਾ, ਤੇ ਲੇਕਿਨ ਚਾਲੀ ਦਿਨ ਦੇ ਵਿੱਚ ਲੜਾਈ ਲੜਨੀ ਸਟੇਜ ਫੋਰ ਦੀ ਕੈਂਸਰ ਦੇ ਨਾਲ, ਇਸ ਤਰੀਕੇ ਨਾਲ ਲੋਕਾਂ ਨੂੰ ਹੈਰਾਨੀਜਨਕ ਲੱਗਾ ਕਿ ਹੁਣ ਵੱਡੇ ਵੱਡੇ ਸਵਾਲ ਡਾਕਟਰਾਂ ਵੱਲੋਂ ਖੜੇ ਕੀਤੇ ਜਾ ਰਹੇ ਨੇ। ਤੇ ਸਾਢੇ ਅੱਠ ਸੌ ਕਰੋੜ, ਦੱਸ ਦਈਏ ਕਿ ਸੌ ਮਿਲੀਅਨ ਡਾਲਰ ਜਿਹੜੇ ਨੇ ਉਸ ਦਾ ਦਾਅਵਾ ਠੋਕਿਆ ਗਿਆ ਨਵਜੋਤ ਸਿੰਘ ਸਿੱਧੂ ਸਾਹਿਬ ਤੇ। ਉਹਨਾਂ ਦੇ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੋਂ ਇਹ ਵਿਵਾਦ ਭਖਿਆ ਸੀਗਾ। ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਆਪਣੀ ਧਰਮ ਪਤਨੀ ਦੇ ਠੀਕ ਹੋਣ ਤੋਂ ਬਾਅਦ, ਡਾਈਟ ਪਲਾਨ ਵੀ ਸ਼ੇਅਰ ਕੀਤੇ ਗਏ ਆ। ਦੱਸ ਦਈਏ ਕਿ ਜਿਹੜਾ ਨੋਟਿਸ ਜਾਰੀ ਹੋਇਆ ਉਹਦੇ ਵਿੱਚ ਸਵਾਲ ਪੁੱਛੇ ਗਏ ਨੇ ਕਿ ਕੀ ਸਿੱਧੂ ਸਾਹਿਬ ਜਿਹੜੇ ਨੇ ਉਹ ਮੈਡੀਕਲ ਐਲੋਪੈਥੀ ਦਾ ਕੋਈ ਵੀ ਇਸ ਦੇ ਵਿੱਚ ਰੋਲ ਨਹੀਂ ਮੰਨਦੇ, ਜਾਂ ਲੋਕ ਜਿਹੜੇ ਸਵਾਲ ਕਰ ਰਹੇ ਨੇ ਕਿ ਐਲੋਪੈਥੀ ਜਿਹੜੀ ਦਵਾਈ ਛੱਡ ਦੇਣੀ ਚਾਹੀਦੀ ਹੈ। ਨੋਟਿਸ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਵੱਡੇ ਸਵਾਲ ਕੀਤੇ ਗਏ ਨੇ ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਤੁਸੀਂ ਕੀ ਇਹ ਮੰਨਦੇ ਹੋ ਕਿ ਜਿਹੜੀ ਐਲੋਪੈਥੀ ਦਵਾਈ ਆ ਉਸ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਕਿ ਸਿਰਫ ਨਿੰਬੂ ਪਾਣੀ ਜਾਂ ਨੀਮ ਪੱਤੇ ਜਾਂ ਤੁਲਸੀ ਪੱਤੇ, ਹਲਦੀ ਦੇ ਨਾਲ ਹੀ ਸਾਰੀਆਂ ਚੀਜ਼ਾਂ ਦਾ ਜਿਹੜਾ ਇਲਾਜ ਹੋ ਸਕਦਾ ਹੈ। ਤੇ ਕਿਤੇ ਨਾ ਕਿਤੇ ਲੋਕਾਂ ਦੇ ਉੱਪਰ ਜਿਹੜਾ ਇਹ ਜਿਹੜਾ ਸਵਾਲ ਬਣਦਾ ਹੋਇਆ ਨਜ਼ਰ ਆ ਰਿਹਾ ਕਿ ਲੋਕ ਹੁਣ ਜਿਹੜੇ ਆ ਐਲੋਪੈਥੀ ਦਵਾਈਆਂ ਛੱਡ ਦੇਣ। ਸੋ ਵੱਡੇ ਸਵਾਲ ਖੜੇ ਕੀਤੇ ਗਏ ਨੇ, ਲੇਕਿਨ ਲੋਕ ਇਹ ਵੀ ਵਿਰੋਧ ਕਰ ਰਹੇ ਨੇ ਕਿ ਸ਼ਾਇਦ ਡਾਕਟਰਾਂ ਨੂੰ ਹੁਣ ਜਿਹੜਾ ਆਪਣਾ ਧੰਦਾ ਬੰਦ ਹੋਇਆ ਨਜ਼ਰ ਆ ਰਿਹਾ ਕਿ ਜਿਹੜੇ ਐਲੋਪੈਥੀ ਵੱਲ ਲੋਕਾਂ ਦਾ ਵਿਸ਼ਵਾਸ ਘੱਟ ਰਿਹਾ, ਕਿਉਂਕਿ ਕੈਂਸਰ ਅਜਿਹੀ ਲੜਾਈ ਹੈ ਜਿਹੜੇ ਵਿੱਚ ਕਈ ਲੋਕ ਆਪਣੀਆਂ ਜਿਹੜੀਆਂ ਜਾਨਾਂ ਗਵਾ ਦਿੰਦੇ ਨੇ। ਸਿੱਧੂ ਸਾਹਿਬ ਨੇ ਇਹ ਵੀ ਦੱਸਿਆ ਸੀਗਾ ਕਿ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਤੁਹਾਡੇ ਕੋਲ ਕਰੋੜਾਂ ਰੁਪਏ ਨੇ, ਤੁਸੀਂ ਕਰੋੜਾਂ ਰੁਪਏ ਨਾਲ ਇਲਾਜ ਕਰਵਾ ਲੋਗੇ, ਲੇਕਿਨ ਸਿੱਧੂ ਸਾਹਿਬ ਨੇ ਚਾਲੀ ਪਰਸੈਂਟ ਜਿਹੜਾ ਇਲਾਜ ਆਪਣੀ ਧਰਮ ਪਤਨੀ ਦਾ ਸਰਕਾਰੀ ਹਸਪਤਾਲ ਦੇ ਵਿੱਚੋਂ ਕਰਵਾਇਆ ਤੇ ਜਿਹੜਾ ਉਸ ਤੋਂ ਬਾਅਦ ਜਿਹੜੇ ਮੈਡੀਕਲ ਡਾਕਟਰਸ ਨੇ ਉਹਨਾਂ ਨਾਲ ਕੰਸਲਟ ਕੀਤਾ ਗਿਆ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਉਹਨਾਂ ਦੀ ਸਲਾਹ ਦੇ ਨਾਲ ਸਾਰਾ ਕੁਝ ਕਿਉਰ ਕੀਤਾ ਗਿਆ। Will power ਦਾ ਜ਼ਿਕਰ ਕੀਤਾ ਗਿਆ ਸੀਗਾ ਕਿ will power ਬਹੁਤ ਵੱਡੀ ਚੀਜ਼ ਹੈ। ਉਹਨਾਂ ਨੇ ਆਪਣੀ ਪਤਨੀ ਨੂੰ ਮੋਟੀਵੇਟ ਬਹੁਤ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਤੂੰ ਬਿਮਾਰ ਆ, ਤੈਨੂੰ ਹੋਇਆ ਕੀ, ਤੈਨੂੰ ਪਹਾੜਾਂ ਵਿੱਚ ਲੈ ਕੇ ਚੱਲਦੇ ਆ, ਤੈਨੂੰ ਘੁਮਾਉਂਦੇ ਫਿਰਾਉਂਦੇ ਆ ਕਿ ਮੈਂਟਲੀ ਉਹ ਰਿਫਰੈਸ਼ ਰਹਿ ਸਕਣ। ਲੇਕਿਨ ਸਵਾਲ ਖੜੇ ਕੀਤੇ ਜਾਂਦੇ ਨੇ ਇਸ ਪਰਿਵਾਰ ਦੇ ਉੱਪਰ। ਦੱਸ ਦਈਏ ਕਿ ਇਸ ਘਰ ਦੇ ਵਿੱਚ ਸਿੱਧੂ ਸਾਹਿਬ ਰਹਿੰਦੇ ਨੇ ਤੇ ਇੱਥੇ ਹੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ।
ਜਿਹੜਾ ਇਲਾਜ ਦਿੱਤਾ ਗਿਆ ਉਹ ਵੀ ਇੱਥੋਂ ਦਿੱਤਾ ਗਿਆ ਸੀਗਾ। ਕਾਫੀ ਜਿਹੜੀਆਂ ਹੋਮਿਕ ਜਿਹੜੀਆਂ ਰੈਮੇਡੀ ਸੀਗੀਆਂ ਹੋਮ ਦੀਆਂ, ਉਹ ਵੀ ਦੱਸੀਆਂ ਗਈਆਂ ਸੀਗੀਆਂ। ਲੇਕਿਨ ਹੁਣ ਜਿਹੜਾ ਇਹ ਵੱਡਾ ਵਿਵਾਦ ਬਣਦਾ ਹੈ ਨਜ਼ਰ ਆ ਰਿਹਾ, ਸਾਢੇ ਅੱਠ ਸੌ ਕਰੋੜ ਰੁਪਏ ਦਾ ਹਫ਼ਤੇ ਦੇ ਵਿੱਚ ਜਿਹੜਾ ਸਾਰੇ ਦਸਤਾਵੇਜ਼ ਪੇਸ਼ ਕਰਨ ਨੂੰ ਕਿਹਾ ਗਿਆ ਹੈ। ਜਿੰਨੇ ਵੀ ਪ੍ਰੂਫ ਨੇ ਮੈਡੀਕਲ ਸਾਇੰਸ ਦੇ, ਜਿਹੜੀਆਂ ਵੀ ਦਵਾਈਆਂ ਚੱਲਦੀਆਂ ਨੇ, ਉਹਦਾ ਪ੍ਰੂਫ ਦੇਣਾ ਪਏਗਾ। ਚਾਲੀ ਦਿਨਾਂ ਦੇ ਵਿੱਚ ਕਿੱਦਾਂ ਇਹ ਲੜਾਈ ਲੜੀ ਗਈ ਹੈ ਕਿ ਸਿਰਫ ਹੋਮ ਰੈਮਡੀਜ਼ ਦੇ ਦਮ ਦੇ ਉੱਪਰ ਇਹ ਸਾਰੀ ਲੜਾਈ ਜਿੱਤ ਲਿੱਤੀ ਗਈ ਹੈ। ਫੋਰਥ ਸਟੇਜ ਕੈਂਸਰ ਬਹੁਤ ਹੀ ਭਿਆਨਕ ਸਟੇਜ ਹੁੰਦੀ ਹੈ ਤੇ ਜ਼ਿਆਦਾਤਰ ਲੋਕ ਜਿਹੜੇ ਨੇ ਇਸ ਵਿੱਚੋਂ ਵਾਪਸ ਨਹੀਂ ਆ ਪਾਉਂਦੇ। ਇਸ ਕਾਰਨ ਸਵਾਲ ਵੱਡੇ ਖੜੇ ਕੀਤੇ ਜਾਂਦੇ ਨੇ ਕਿ ਕੀ ਚਾਲੀ ਦਿਨਾਂ ਵਿੱਚ ਇਹ ਸਾਰੀਆਂ ਚੀਜ਼ਾਂ ਕਿਉਰ ਕੀਤੀਆਂ ਜਾ ਸਕਦੀਆਂ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਸਿੱਧੂ ਸਾਹਿਬ ਨੂੰ ਜਿਹੜਾ ਸਾਢੇ ਅੱਠ ਸੌ ਕਰੋੜ ਰੁਪਇਆ ਦੇਣਾ ਪਏਗਾ ਜਾਂ ਦਸਤਾਵੇਜ਼ ਪੇਸ਼ ਕਰਕੇ ਆਪਣੇ ਜਿਹੜੇ ਇਹ ਦਾਅਵੇ ਨੇ ਉਹਨੂੰ ਸਹੀ ਸਾਬਤ ਕਰਨਾ ਹੋਏਗਾ, ਜਾਂ ਸਿੱਧੂ ਸਾਹਿਬ ਨੂੰ ਮਾਫੀ ਮੰਗਣੀ ਪਏਗੀ। ਵਿਵਾਦ ਵੱਡਾ ਬਣ ਗਿਆ, ਹੁਣ ਦੇਖਣਾ ਹੋਵੇਗਾ ਇਸ ਦੇ ਉੱਪਰ ਮੁੱਢਲੀ ਕੀ ਕਾਰਵਾਈ ਹੁੰਦੀ ਹੈ ਜਾਂ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।